ਲੈ ਵੀ ਬਬਲੂ, ਕੱਟੋ ਕੇਕ।
happy birthday ਬੋਲ ਦੇ।
Happy birthday to you, happy birthday to you. ਅੱਜ ਭਾਈ ਮੇਰੀ ਬਬਲੂ ਦਾ ਸੀਗਾ birthday, ਅਰਮਾਨ ਦੀ ਮੰਮੀ ਦਾ, ਹਨਾ?
ਜਿਉਂਦੇ ਰਹਿ।
ਰੱਬ ਲੰਬੀ ਉਮਰ ਕਰੇ ਤੇ ਪੋਤੇ ਪੋਤੀਆਂ ਘੜੀਸ ਘੜੀਸ ਮਾਰਨ।
ਇਹ ਅਰਮਾਨ ਹੈ ਜੀ, ਇਹਦੀ ਮੰਮੀ ਹੈ, ਬੇਟੀ ਆਪਣੀ। ਇਹਦਾ ਸੀਗਾ ਅੱਜ happy birthday ਤੇ ਬਸ ਮੌਕੇ ਤੇ ਤਿਆਰੀ ਹੋਈ ਤੇ ਇਹਨਾਂ ਦਾ ਕੇਕ ਆਇਆ ਜੀ ਸਰਪ੍ਰਾਈਜ਼ ਕਾਕੂ ਵੱਲੋਂ ਤੇ ਸਿੰਘ ਵੱਲੋਂ, ਤੇ ਉੱਪਰ ਲਿਖਿਆ ਹੈਗਾ ਜੀ ਸਾਲੀ ਸਾਹਿਬਾ।
ਜੀਜੇ ਵੱਲੋਂ।
ਸਾਡਾ ਤਾਂ ਰੌਲਾ ਇੰਨਾ ਹੀ ਹੈ ਵੀ ਅਸੀਂ ਮਤਲਬ ਹੁਣ ਬਰੋਬਰ ਬਹਿ ਗਏ ਤੇ ਕੇਕ ਕੱਟਣ ਚ, ਹਨਾ। ਹੁਣ ਇਹਨਾਂ ਨੇ ਲਾਤੀ ਰੀਸ, ਹੁਣ ਸਾਨੂੰ ਕੁਛ ਨਾ ਕੁਛ ਜੇਬ ਵੀ ਹੌਲੀ ਕਰਨੀ ਪਊਗੀ, ਹਨਾ, ਜਦੋਂ ਰੀਸ ਲਾਤੀ। ਤੇ ਕਾਕੂ ਭੈਣ ਜੀ ਵੀਡੀਓ ਬਣਾਉਣ ਤੇ ਲੱਗੇ ਪਏ ਨੇ ਤੇ ਹਰਦੀਪ ਸਿੰਘ ਜੀ ਇੱਧਰ ਬੈਠੇ ਆ, ਸੰਗਦੇ ਨੇ। ਤੇ ਹਰਦੀਪ ਸਿੰਘ ਦਾ ਕਰਾਈਏ ਭਾਈ ਮੂੰਹ ਮਿੱਠਾ ਸਭ ਤੋਂ ਪਹਿਲਾਂ।
ਲੈ ਅਰਮਾਨ।
ਲੈ ਭਾਈ ਹਰਦੀਪ। ਨਹੀਂ, ਨਹੀਂ, ਤੇਰਾ ਮੂੰਹ। ਲਓ ਜੀ, ਹੁਣ ਅਰਮਾਨ ਸਿੰਘ ਦਾ ਮੂੰਹ ਮਿੱਠਾ ਕਰਾਈਏ। ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੁੰਦੀਆਂ ਨੇ ਨਾ ਜਿਹੜੀਆਂ। ਅੱਛਾ, ਬਬਲੂ, ਜਿਹਦਾ ਵਿਆਹ ਕੇ
ਜਿਹਦਾ ਵਿਆਹ ਉਹਦੀ ਪੱਤਲ ਨਹੀਂ।
ਭਾਈ, ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ। ਬਬਲੂ ਨੂੰ ਗਏ ਭੁੱਲ। ਆਈਂ ਹੁੰਦਾ ਹੈ ਨਾ, ਜਦੋਂ ਜਵਾਕਾਂ ਦਾ ਪ੍ਰੋਗਰਾਮ ਹੁੰਦਾ, ਮਾਂ ਪਿਓ ਨੂੰ ਚਾਅ ਹੀ ਇੰਨਾ ਹੁੰਦਾ। ਤੇ ਲੈ ਬਈ ਬੇਟਾ, ਜਿਉਂਦੀ ਵਸਦੀ ਰਹਿ, ਰੱਬ ਤੇਰੀ ਲੰਮੀ ਉਮਰ ਕਰੇ। ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੁੰਦੀਆਂ ਨੇ ਨਾ, ਉਹ ਨਹੀਂ ਹੁੰਦਾ ਹੈਗਾ, ਬਸ ਇਹ ਮਾੜੀਆਂ ਮਾੜੀਆਂ ਚੀਜ਼ਾਂ। ਲਓ ਜੀ। ਆਹ, ਤੇਰਾ ਭਲਾ ਹੋ ਜੇ। ਓਹੋ। ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਸਾਰਾ ਕੀ
ਨਿੱਕੀਆਂ ਨਿੱਕੀਆਂ ਖੁਸ਼ੀਆਂ ਹੁੰਦੀਆਂ। ਦੇਖੋ ਜੀ, ਮਾਂ ਪੁੱਤ ਦਾ ਪਿਆਰ ਦੇਖੋ, ਚੱਕ ਕੇ ਕੇਕ ਤੇ ਮੈਂ ਕਹਿੰਦੀ ਹਾਂ ਸਾਰਾ ਉੱਤੇ ਉਹ ਤੇ ਕਰਤਾ, ਹਨਾ। ਮੈਨੂੰ ਤਾਂ ਨਹੀਂ ਇਹ ਛੇੜਦਾ, ਮੈਨੂੰ ਤਾਂ ਘੱਟ ਹੀ ਛੇੜਦਾ।
ਤੇ ਮੇਰੇ ਵੱਲੋਂ ਆਸ਼ੀਰਵਾਦ ਵੀ ਰੱਬ ਅਰਮਾਨ ਨੂੰ ਸਦਬੁੱਧੀ ਦੇਵੇ।
ਸਦਬੁੱਧੀ ਤਾਂ ਹੈਗੀ ਐ, ਸਦਬੁੱਧੀ ਤਾਂ ਹੈਗੀ ਐ। ਵੀ ਮੈਂ ਕਹਿੰਦੀ ਆ ਭਾਈ ਸਾਡੇ ਇਹਨੂੰ ਮੈਂ ਵਿਆਹਾਂ, ਇਹਦੀ ਬਹੂ ਆਵੇ, ਫਿਰ ਮੈਂ ਬੈਠਾਂ, ਫਿਰ ਉਹ ਮੈਨੂੰ ਰੋਟੀ ਬਣਾ ਕੇ ਖਵਾਵੇ, ਚਾਹ ਬਣਾ ਕੇ ਪਿਆਵੇ। ਇਹ ਮੇਰੀ ਹਜੇ ਫੀਲਿੰਗ ਹੈ। ਹੁਣ ਦੇਖੋ, ਅਨਮੋਲ ਤਾਂ ਕਹਿੰਦਾ ਨਾਨੀ, ਅਨਮੋਲ ਤਾਂ ਮੈਨੂੰ ਇੱਕ ਗੱਲ ਕਹਿੰਦਾ ਹੁੰਦਾ, ਉਹ ਕਹਿੰਦਾ, "ਨਾਨੀ, ਟੈਨਸ਼ਨ ਨਾ ਲਿਆ ਕਰ, ਚਾਹ ਦੀ ਗੱਲ ਹੈ, ਚਾਹ ਮੈਂ ਆਪ ਬਣਾ ਦੂੰਗਾ, ਰੋਟੀ ਦੀ ਗੱਲ ਹੈ, ਰੋਟੀ ਮੈਂ ਆਪ ਬਣਾ ਕੇ ਖਵਾ ਦੂੰਗਾ, ਐਡੀ ਟੈਨਸ਼ਨ ਨਹੀਂ ਲੈਣੀ ਚਾਹੀਦੀ।" ਮੈਂ ਕਿਹਾ, "ਪੁੱਤ, ਮੈਨੂੰ ਚਾਅ ਹੀ ਹੈ ਵੀ ਬਹੂਆਂ ਹੋਣ, ਪਤਾ ਨਹੀਂ ਕਿੰਨਾ ਕੁ
ਪਰ ਉਹ ਤੋਂ ਕੰਮ ਨਹੀਂ ਕਰਾਉਣਾ।
ਕਹਿੰਦਾ, "ਨਾਨੀ, ਪਰ ਉਹ ਤੋਂ ਜਿਹੜੀ ਮੈਂ ਲੈ ਕੇ ਆਊਂਗਾ ਨਾ," ਕਹਿੰਦਾ, "ਉਹ ਤੋਂ ਕੰਮ ਨਹੀਂ ਕਰਾਉਣਾ।" ਉਹ ਤੁਹਾਨੂੰ ਪਤਾ ਹੀ ਹੈ ਜੀ ਅਨਮੋਲ ਦੀਆਂ ਕੰਮ ਕਹਿੰਦਾ ਮੇਰੀ ਮੰਮੀ ਕਰੂਗੀ।
ਕੰਮ ਮੇਰੀ ਮੰਮੀ ਕਰੂਗੀ।
ਇੱਕ ਦਿਨ ਇਹਦੀ ਮੰਮੀ ਨੇ ਚੂੜੀਆਂ ਪਾਈਆਂ ਤੇ ਕਹਿੰਦਾ, "ਮੰਮੀ, ਇਹਨਾਂ ਨੂੰ ਸਾਂਭ ਕੇ ਰੱਖ ਦੇ।" ਕਹਿੰਦੀ, "ਕੀ ਕਰਨੀਆਂ ਨੇ?" ਕਹਿੰਦਾ, "ਫਿਰ ਮੈਂ ਆਪਦੀ ਬਹੂ ਦੇ ਪਾਊਂਗਾ।" ਮੈਂ ਕਿਹਾ, "ਭਾਈ ਗੱਲ ਵੀ ਸੱਚੀ।" ਮੈਂ ਕਿਹਾ, "ਭਾਈ ਕੁੜੀਓ, ਸਾਂਭ ਕੇ ਰੱਖ ਦਿਓ ਸਮਾਨ ਤੁਹਾਡਾ, ਹਨਾ।" ਤੇ ਭਾਈ ਅੱਜ ਸੀ ਮੇਰੀ ਬਬਲੂ ਦਾ birthday.
ਤੇ ਅੱਜ ਇਹਨਾਂ ਨੇ ਸਰਪ੍ਰਾਈਜ਼ ਦਿੱਤਾ, ਮੌਕੇ ਤੇ ਚੌਕਾ ਮਾਰਿਆ ਤੇ ਇਹਨਾਂ ਨੇ ਲਿਆਂਦਾ ਜੀ ਕੇਕ ਤੇ ਆਪਾਂ ਹੁਣ ਕੱਟਿਆ, ਖੁਸ਼ੀਆਂ ਮਨਾਈਆਂ ਨੇ। ਤੇ ਪ੍ਰਮਾਤਮਾ ਮੈਂ ਕਹਿੰਦੀ ਹਾਂ ਸਭ ਨੂੰ ਇਹੋ ਜਿਹੀਆਂ ਖੁਸ਼ੀਆਂ ਦੇਵੇ ਤੇ ਹੱਸਦੇ ਵਸਦੇ ਰਹਿਣ।
ਚਲੋ ਹੁਣ ਕੌਲੀਆਂ ਚੱਕੋ ਜੀ ਤੇ ਪਾਓ।
ਤੇ ਤੁਸੀਂ ਵੀ ਬੋਲੋ। ਡਾਕਟਰ ਸਾਹਿਬ ਕਹਿੰਦੇ ਕੌਲੀਆਂ ਚੱਕੋ ਤੇ ਪਾਓ ਕੇਕ ਫਟਾਫਟ।
ਹਾਂਜੀ, ਖਾਓ ਹੁਣ ਫਿਰ ਇਹੀ ਹੁੰਦਾ।
ਹਾਂ, ਫਟਾਫਟ ਪਾਓ ਤੇ ਖਾਓ ਸਾਰੇ ਜਾਣੇ, ਹਨਾ।
ਮੰਮੀ ਨੇ ਗਿਫਟ ਆ ਸੂਟ ਦਿੱਤਾ ਤੇ ਡੈਡੀ ਨੇ ਕੀ ਦਿੱਤਾ?
ਮੇਰਾ ਆਸ਼ੀਰਵਾਦ 24 ਘੰਟੇ।
ਹਾਂ, ਮੈਂ ਆ ਸੂਟ ਬਣਾ ਕੇ ਦਿੱਤਾ ਜੀ। ਤੇ
ਮੰਮਾ ਨੇ ਦਿੱਤਾ ਗਿਫਟ ਨਾਨੂ ਨੂੰ।
ਹਾਂ, ਸਹੀ ਗੱਲ ਹੈ ਹਨਾ। ਤੇ ਆਹ ਸੂਟ ਬਣਾ ਕੇ ਦਿੱਤਾ ਮੈਂ ਇਹਨੂੰ ਬੜੇ ਸ਼ੌਂਕ ਨਾਲ, ਮੈਂ ਕਿਹਾ ਤੂੰ ਆਈ ਆ ਤੇ ਹੁਣ ਤੂੰ ਸੂਟ ਪਾ, ਹਨਾ।
ਕੋਈ।
ਹੁਣ ਭਾਈ ਇਹਦੀ ਸੱਸ ਪਤਾ ਨਹੀਂ ਕੀ ਗਿਫਟ ਦੇਊਗੀ, ਉਹ ਆਪਾਂ ਦੁਬਾਰੇ ਵੀਡੀਓ ਬਣਾ ਕੇ ਭੇਜਾਂਗੇ ਨੋ ਸੱਸ ਦੀ ਤੁਹਾਨੂੰ ਵੀ ਭੈਣ ਜੀ ਸਾਡੇ ਕੀ ਗਿਫਟ ਦੇ ਰਹੇ ਨੇ ਤੇ ਸਾਡੇ ਪ੍ਰਾਹੁਣਾ ਜੀ ਕੀ ਗਿਫਟ ਦੇ ਰਹੇ ਨੇ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।